ਹਾਂਜੀ ਸਤਿ ਸ੍ਰੀ ਅਕਾਲ ਤੇ ਅੱਜ ਆਪਾਂ ਦੇਖਾਂਗੇ ਗੱਡੀ ਚਲਾਉਣੀ ਕਿੱਦਾਂ ਆ ਤੇ ਰੋਕਣੀ ਕਿੱਦਾਂ ਆ ਤੇ ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ ਤੇ ਪਹਿਲਾਂ ਦੇਖੋ ਜਦੋਂ ਆਪਾਂ ਗੱਡੀ ਸਟਾਰਟ ਕਰਨੀ ਆ ਸਟਾਰਟਿੰਗ ਚਾਬੀ ਤੋਂ ਸਟਾਰਟ ਹੋਣੀ ਆ ਜਦੋਂ ਆਪਾਂ ਚਾਬੀ ਲਾਉਣੀ ਆ ਪਹਿਲਾਂ ਇਹਨੂੰ ਘਮਾਉਣਾ ਤੇ ਇੱਥੇ ਸਾਈਨ ਆਉਣੇ ਆ ਸਾਈਨ ਆਉਣ ਤੋਂ ਬਾਅਦ ਫੇ ਆਪਾਂ ਸੈਲਫ ਮਾਰਾਂਗੇ ਪਹਿਲਾਂ ਇਹ ਪਾਈ ਦੇਖਣੇ ਕਿ ਗੱਡੀ ਆਪਣੀ ਨਿਊਟਰਲ ਆ ਗੇਅਰ ਵਿੱਚ ਤਾਂ ਨਹੀਂ ਗੱਡੀ ਫੇ ਆਪਾਂ ਸੈਲਫ ਮਾਰਾਂਗੇ ਗੱਡੀ ਆਪਾਂ ਕਿੱਡੀ ਸਟਾਰਟ ਤੇ ਜਦੋਂ ਹੁਣ ਆਪਾਂ ਕਿੱਡੀ ਸਟਾਰਟ ਕਰਨੀ ਆ ਪਹਿਲਾਂ ਹੈਂਡ ਬ੍ਰੇਕ ਜਿਹੜੀ ਆਪਣੀ ਡਾਊਨ ਕਰਾਂਗੇ ਦੱਬ ਕੇ ਡਾਊਨ ਤੇ ਇਧਰ ਇਧਰ ਹੈਗਾ ਆਪਣਾ ਕਲਚ ਬ੍ਰੇਕ ਪ੍ਰੈਸ ਜਦੋਂ ਹੁਣ ਆਪਾਂ ਕਿੱਡੀ ਸਟਾਰਟ ਕਰਾਂਗੇ ਪਹਿਲਾਂ ਆਪਾਂ ਨੂੰ ਕਲਚ ਦਬਾਣਾ ਪੈਣਾ ਹੈ ਫੁੱਲ ਕਲਚ ਦਬਾ ਕੇ ਹੀ ਆਪਾਂ ਗੇਅਰ ਪਾਉਣੇ ਆ ਫੁੱਲ ਕਲਚ ਦਬਾ ਕੇ ਹੀ ਆਪਾਂ ਗੇਅਰ ਕੱਢਣੇ ਆ ਪਹਿਲਾਂ ਆਪਾਂ ਕਲਚ ਨੂੰ ਪ੍ਰੈਸ ਕਰਾਂਗੇ ਫੁੱਲ ਤੇ ਫਿਰ ਉਧਰ ਆਪਾਂ ਗियर ਪਾਉਣਾ ਆ ਪਹਿਲਾ ਗियर ਠੀਕ ਹੈ ਤੇ ਜਦੋਂ ਹੁਣ ਆਪਾਂ ਕਲਚ ਛੱਡਾਇਆ ਪਹਿਲੇ ਗियर ਵਿੱਚ ਜਦੋਂ ਆਪਾਂ ਕਲਚ ਛੱਡਣਾ ਹੁੰਦਾ ਆ ਪਹਿਲਾ ਕਲਚ ਹਾਫ ਛੱਡਣਾ ਆਪਾਂ ਜਦੋਂ ਗੱਡੀ ਆਪਣੀ ਚੱਲ ਪਈ ਉੱਥੇ ਕਲਚ ਰੋਕਣਾ ਆ ਹਾਫ ਕਲਚ ਛੱਡਣਾ ਆ ਸਾਰਾ ਕਲਚ ਨਹੀਂ ਛੱਡਣਾ ਪਹਿਲਾਂ ਸਾਰਾ ਕਲਚ ਪਹਿਲਾਂ ਤੁਸੀਂ ਛੱਡ ਦੋਗੇ ਗੱਡੀ ਤੁਹਾਡੀ ਹੋ ਜਾਣੀ ਆ ਬੰਦ ਦੇਖੋ ਹੌਲੀ ਹੌਲੀ ਕਲਚ ਛੱਡਣਾ ਐਕਸੀਲੇਟਰ ਨਹੀਂ ਦੱਬਣਾ ਪਰ ਕਈ ਗੱਡੀਆਂ ਹੁੰਦੀਆਂ ਉਹਨਾਂ ਦਾ ਇਤਰੂ ਐਕਸੀਲੇਟਰ ਵੀ ਦੱਬਣਾ ਪੈਂਦਾ ਹੁੰਦਾ ਹੌਲੀ ਹੌਲੀ ਕਲਚ ਵੀ ਛੱਡਣਾ ਪੈਂਦਾ ਹੁੰਦਾ ਤੇ ਜਦੋਂ ਤੁਸੀਂ ਉੱਥੇ ਕਲਚ ਰੋਕਿਆ ਹੁਣ ਮੈਂ ਫੁੱਲ ਕਲਚ ਨਹੀਂ ਛੱਡਿਆ ਇਧਰ ਹੁਣ ਆਣਾ ਆਪਣੀ ਗੱਡੀ ਜਿਹੜੀ ਹੈ ਚੱਲ ਪਈ ਹੈ ਗੱਡੀ ਹੋ ਗਈ ਸਟਾਰਟ ਹੁਣ ਗੱਡੀ ਆਪਣੀ ਸਟਾਰਟ ਹੋ ਗਈ ਤਾਂ ਹੁਣ ਆਪਾਂ ਸਾਰਾ ਕਲਚ ਛੱਡਾਂਗੇ ਫੁੱਲ ਕਲਚ ਛੱਡ ਤੇ ਬਾਅਦ ਵਿੱਚ ਆਪਾਂ ਐਕਸਲੇਟਰ ਦੱਬਣਾ ਪਹਿਲੇ ਗੀਅਰ ਵਿੱਚ ਆਪਾਂ ਸਪੀਡ ਰੱਖਣੀ ਆ 10-15 ਦੀ ਰੱਖ ਸਕਦੇ ਆ ਬਾਕੀ ਜੇ ਸਟਾਪ ਕਰਨੀ ਆ ਤੁਸੀਂ ਕਲਚ ਦਬਾ ਕੇ ਹੀ ਬ੍ਰੇਕ ਲਾਉਣੀ ਆ ਪਹਿਲਾਂ ਕਲਚ ਦਬਾਣਾ ਕਲਚ ਦਬਾ ਕੇ ਹੀ ਬ੍ਰੇਕ ਲਾਉਣੀ ਆ ਠੀਕ ਆ